ਪੂਰਾ ਸਾਫ ਹੈ।
ਵਾਹ ਕੇ ਲੈ ਜਾਣ ਯਾਰ, ਜੇ ਬੰਦੇ ਪੇਮੈਂਟ ਸਾਰੀ ਦੇ ਕੇ ਜਾਂਦੇ ਆ ਨਾ, 20 ਦਿਨਾਂ ਨੂੰ ਜੇ ਟਰੈਕਟਰ 'ਚ ਕਮੀ ਨਹੀਂ ਲੱਗਦੀ ਹੈ ਕਿ ਟਰੈਕਟਰ ਛੱਡ ਜਾਣਾ, ਰੁਪਈਏ ਲੈ ਜਾਣਾ।
ਠੀਕ ਹੈ।
ਮਾਡਲ 2 ਸਪੀਡ, ਨਵੇਂ ਟਾਇਰ ਲਾਏ ਹੋਏ ਆ।
ਠੀਕ ਹੈ ਜੀ।
ਬਠਿੰਡਾ ਨੰਬਰ ਆ।
ਨਾਲ ਦੇ ਟਾਇਰ ਤਾਂ ਨਹੀਂ ਹੈਗੇ ਬਾਈ ਜੀ?
ਨਹੀਂ ਨਹੀਂ, ਦੁਬਾਰੇ ਲਾਏ ਆ।
ਠੀਕ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Talwandi Sabo Tractor Mandi ਤੇ ਖੜੇ ਸੀ, ਬਾਈ ਗੁਰਤੇਜ ਆਪਣੇ ਨਾਲ ਆ ਪੂਲੇ ਵਾਲਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਾਈ ਜੀ?
ਬਹੁਤ ਵਧੀਆ ਵੀਰੇ।
ਠੀਕ ਹੈ ਜੀ। ਤੇ ਬੜੇ ਟਾਈਮ ਬਾਅਦ ਮੰਡੀ 'ਚ ਗੇੜਾ ਮਾਰਿਆ।
ਫਿਰ ਪਹਿਲਾਂ ਵੱਡੀਆਂ ਕੰਬਾਈਨਾਂ ਸੀ ਸੀਜ਼ਨ ਲਾਇਆ, ਤੂੜੀ ਵਾਲੀਆਂ ਸੀ, ਕੰਪਿਊਟਰ ਕਰਾ ਸੀ, ਫਿਰ ਮੱਕੀ ਵਾਲੇ ਦਾ ਚੱਲ ਪਿਆ, ਫਿਰ ਝੋਨਾ ਲਾਉਣ ਲੱਗ ਗਏ, ਹੁਣ ਫ੍ਰੀ ਹੋਏ ਆ।
ਹੁਣ ਫ੍ਰੀ ਹੋਇਆ।
ਹਾਂ, ਹੁਣ ਫ੍ਰੀ ਹੋ ਕੇ ਹੁਣ ਮੰਡੀ ਤੇ ਬਸ ਮੰਡੀ ਵਾਲੇ।
ਠੀਕ ਹੈ ਜੀ। ਤੇ ਹੁਣ ਕਿੰਨੇ ਟਰੈਕਟਰ ਅਵੇਲੇਬਲ ਨੇ ਬਾਈ ਜੀ?
ਅੱਜ 7 8 ਟਰੈਕਟਰ ਆ।
8 ਟਰੈਕਟਰ ਹੈਗੇ ਜੀ।
ਹਾਂ
ਠੀਕ ਹੈ ਜੀ। ਜ਼ਿਆਦਾਤਰ ਬਾਈ ਜੀ ਜਿਹੜੇ ਬਾਈਆਂ ਕੋਲ ਟਰੈਕਟਰ ਹੁੰਦੇ ਨੇ ਨਾ, ਰੰਗ ਪਤੰਗ ਵਾਲੇ ਤਾਂ ਹੁੰਦੇ ਹੀ ਨੇਗੇ ਨਾ।
ਹਾਂ, ਰੀਜਨਲ ਟਰੈਕਟਰ ਹੋਊਗਾ ਜੀ, ਇੰਜਨ ਗੇਅਰ ਦਾ ਜਮਾ ਓਕੇ ਹੋਊਗਾ, ਮਾੜਾ ਟਰੈਕਟਰ ਕਾਪੀ ਕਾਗਜ਼ਾਂ ਦਾ ਓਕੇ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਦੋ ਟਰੈਕਟਰ ਘਰੇ ਖੜੇ, 8 ਲਿਆਏ ਆਗੇ, ਇੱਕ ਦੋ ਟਰੈਕਟਰ ਹੋਰ ਆ ਜਾਣਗੇ ਅੱਜ ਸਵੇਰੇ।
ਠੀਕ ਹੈ ਜੀ। ਪਹਿਲਾਂ ਘਰ ਵਾਲੇ ਬਾਰੇ ਦੱਸ ਦਿਓ ਜੀ।
ਉਹ 855 ਆ ਗਏ।
ਠੀਕ ਹੈ ਜੀ, ਦੋਨੇ ਹੀ।
ਹਾਂ, ਦੋਨੇ 855।
ਤੇ ਮਾਡਲ ਕਿੰਨੇ ਕਿੰਨੇ ਨੇ ਬਾਈ?
ਮਾਡਲ 21 ਆ, ਇੱਕ 20 ਆ।
ਇੱਕ 20 ਹੈ, ਇੱਕ 21 ਹੈਗਾ।
ਇੱਕ ਹਾਂ।
ਠੀਕ ਹੈ ਜੀ। ਜਿਹੜਾ 4x4 ਆ ਉਹ ਤਾਂ ਨਹੀਂ ਹੈਗਾ ਬਾਈ?
ਨਹੀਂ, ਉਹ ਨਹੀਂ ਯਾਰ, ਉਹਦਾ ਰੱਖ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, 5204 ਤੋਂ ਸਟਾਰਟ ਕਰਾਂਗੇ ਵੀਡੀਓ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਕਾਲੇ ਢਿੱਡ ਵਾਲਾ ਗਿਆ, ਪੂਰਾ ਸੋਹਣਾ ਟਰੈਕਟਰ ਤੇ ਨਵਾਂ ਟਰੈਕਟਰ ਕਰ ਲਈਏ। ਤੇ ਮਾਡਲ ਬਾਈ ਜੀ?
ਇਹ ਵੀਰੇ 2012 ਮਾਡਲ ਆ।
ਗੱਪ ਤਾਂ ਨਹੀਂ ਮਾਰੇ?
ਮੈਂ ਕਿਹਾ ਯਾਰ ਵੀਰੇ 18 19 ਮਾਡਲ ਵਰਗਾ ਤੂੰ 19 ਮਾਡਲ ਤਾਂ ਵੈਸੇ ਆਪਾਂ ਕਹਿ ਦਿੰਦੇ ਹਰੇ ਢਿੱਡ ਚ ਆ ਗਏ।
ਜੇ ਬਾਈ ਜੀ ਇਹਦੇ ਮੰਨ ਕੇ ਚੱਲੋ ਨਾਲ ਲਿਆ ਕੇ 22 ਮਾਡਲ ਵੀ ਟਰੈਕਟਰ ਖੜਾ ਕਰ ਦਈਏ ਨਾ ਜੌਂਡੀਅਰ, ਤਾਂ ਬਾਈ ਕੋਈ ਜੱਜ ਨਹੀਂ ਕਰ ਸਕਦਾ। ਇਹ 12 ਮਾਡਲ ਟਰੈਕਟਰ ਹੋਊਗਾ, 10 ਸਾਲ ਉੱਪਰ ਵਾਲੀ ਕੰਡੀਸ਼ਨ ਆ ਗਈ ਟਰੈਕਟਰ ਦੀ, ਪੂਰੀ ਓਕੇ ਰਿਪੋਰਟ। ਤੇ ਲੈ ਬਈ ਵਿੱਚੋਂ ਖੋਲ ਕੇ ਦਿਖਾ ਦੀ ਮਾੜੀ ਜਾਣਾ ਬਾਈ। ਲੈ ਬਈ 12 ਮਾਡਲ ਹੈਗਾ, ਪੰਜਾਬ ਨੰਬਰ ਹੈਗਾ ਬਾਈ। ਬਾਈਆਂ ਕੋਲੇ ਜਿਹੜੇ ਟਰੈਕਟਰ ਹੁੰਦੇ ਨੇ ਨਾ, ਜ਼ਿਆਦਾਤਰ ਪੰਜਾਬ ਨੰਬਰ ਹੀ ਹੁੰਦੇ ਨੇ ਨਾ ਬਾਈ ਜੀ?
ਹਾਂਜੀ ਹਾਂਜੀ, ਬਠਿੰਡਾ ਨੰਬਰ ਹੀ ਆ।
ਠੀਕ ਹੈ ਜੀ। ਲੈ ਵੀ ਬਠਿੰਡਾ ਦਾ ਨੰਬਰ ਹੈਗਾ ਤੇ ਕੰਡੀਸ਼ਨ ਪੂਰੀ ਓਕੇ ਦੀ ਆ।
ਮੂਹਰਲੇ ਟਾਇਰ 50 ਪੈਸੇ, ਮਗਰਲੇ ਟਾਇਰ 90 ਪੈਸੇ ਆਗੇ। ਸਾਰਾ ਟਰੈਕਟਰ ਰੀਜਨਲ ਆ ਗਿਆ, ਪਿੱਛੋਂ ਮੂਹਰੇ ਵੀ ਚੈੱਕ ਕਰਾ ਦੇ, ਇੰਜਨ ਉਂਜਨ ਦਾ ਚੈੱਕ ਕਰਾ ਦੇ।
ਠੀਕ ਹੈ ਜੀ। ਲੈ ਬਾਈ ਜੀ, ਓਰੀਜਨਲ ਹੀ ਹੈਗਾ, ਘਰ ਦੀ ਖੇਤੀ ਤੇ ਚੱਲਿਆ ਕਹਿ ਲਈਏ ਆਪਾਂ।
ਹਾਂ, ਘਰ ਦੀ ਜਮਾ, ਘਰ ਦੀ ਖੇਤੀ ਤੇ ਬਾਈ
ਲੈ ਵੀ ਘਰ ਦੀ ਖੇਤੀ ਤੇ ਚੱਲਿਆ ਹੋਇਆ ਟਰੈਕਟਰ, ਝਰੀਟ ਹੀ ਨਹੀਂ ਪੈਣ ਦਿੱਤੀ ਹਨਾ ਅਗਲੇ ਨੇ।
ਯਾਰ, ਕਿਸੇ ਬੜਾ ਸਾਂਭ ਕੇ ਚਲਾਇਆ ਹੋਇਆ ਬੰਦਾ।
ਠੀਕ ਹੈ ਜੀ। ਲੈ ਵੀ ਪੂਰਾ ਸਾਂਭ ਕੇ ਟਰੈਕਟਰ ਚਲਾਇਆ ਹੋਇਆ ਹੈਗਾ। ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਵੀਰੇ 4,60,000 ਰੁਪਈਆ।
ਠੀਕ ਹੈ ਜੀ। ਮਾਣ ਤਾਣ ਹੋ ਜੂ ਬਾਈ?
ਹਾਂਜੀ ਹਾਂਜੀ ਹਾਂਜੀ।
ਲੈ ਵੀ ਮਾਣ ਤਾਣ ਹੋ ਜੂਗਾ। ਕੰਡੀਸ਼ਨ ਪੂਰੀ ਕੋਕਾ ਗਲੀ ਆਪਾਂ। ਤੇ ਅੱਗੇ ਅੱਗੇ ਬਾਈ ਜੀ ਆਈਸਰ।
ਆਈਸ਼ਰ 2020 ਮਾਡਲ,
ਲੈ ਵੀ ਆਈਸਰ 2020 ਮਾਡਲ, ਟੌਪ ਮਾਡਲ ਹੈ, ਸਪੀਕਰ ਵਗੈਰਾ ਲੱਗੇ ਹੋਏ ਨੇਗੇ ਤੇ 20 ਮਾਡਲ ਤੇ ਟਾਇਰ ਬਾਈ?
70 ਪੈਸੇ ਮਗਰਲੇ ਟਾਇਰ ਆ, ਮੂਹਰਲੇ ਟਾਇਰ 45 ਕੁ ਪੈਸੇ ਆ।
ਠੀਕ ਹੈ ਜੀ। ਮੂਹਰਲੇ 50।
PB number ਹੈਗਾ ਮਾਨਸਾ ਦਾ, PB 31, 20 ਮਾਡਲ ਆ, 2,60,000 ਰੁਪਏ ਰੇਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ 2,60,000 ਰੁਪਏ ਡਿਮਾਂਡ ਹੈਗੀ, ਮਾਣ ਤਾਣ ਹੋ ਜਾਊਗਾ। ਜਿਹੜੇ ਵੀ ਟਰੈਕਟਰ ਨੇਗੇ, ਟਰੈਕਟਰ ਕੱਟਿਆ ਵੀ ਜਾਊਗਾ ਨਾਲ ਜੇ ਕਟਾਉਣਾ?
ਹਾਂ, ਕੱਟ ਲਾਂਗੇ ਵੀਰੇ, ਜੇ ਕਿਸੇ ਨੇ ਲੋਨ ਕਰਵਾਉਣਾ ਲੋਨ ਕਰਵਾ ਕੇ ਵੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ, ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ।
ਹਾਂਜੀ ਹਾਂਜੀ
ਤੇ ਲਓ ਬਾਈ ਜੀ, ਅੱਗੇ ਆ ਗਿਆ ਸਪੈਸ਼ਲ ਐਡੀਸ਼ਨ। ਲੈ ਵੀ ਟਰੈਕਟਰ ਇਹ ਵੀ ਚੈੱਕ ਕਰੋ, ਪਲੱਸ ਵਾਲਾ ਆ ਗਿਆ ਟਰੈਕਟਰ, 3630 TXT model ਤੇ ਬਾਈ ਜੀ, ਪਾਵਰ ਸਟੀਅਰਿੰਗ, ਟੌਪ ਮਾਡਲ ਆ ਗਿਆ ਬਾਈ ਜੀ।
ਹਾਂਜੀ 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 ਹਾਂਜੀ, 3 ਸਪੀਡ ਸਪੈਸ਼ਲ ਐਡੀਸ਼ਨ ਵੀਰੇ, ਟੌਪ ਮਾਡਲ ਆ, 1137 ਘੰਟੇ ਚੱਲਿਆ, PB 22 ਫਾਜ਼ਿਲਕਾ ਨੰਬਰ ਆ, ਫਸਟ ਪਾਰਟੀ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਜੂਜੀ ਗੇਅਰ ਵਾਲਾ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਬਾਕੀ ਵੇਟ ਵਗੈਰਾ ਲੱਗੇ ਨੇ, 45 45 ਕਿਲੋ ਦੇ ਪਲੇਟਾਂ ਤੇ ਓਕੇ ਰਿਪੋਰਟ ਚ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 7,90,000 ਆ ਵੀਰੇ।
21 ਮਾਡਲ ਹੈਗਾ।
ਹਾਂਜੀ ਹਾਂਜੀ।
ਤੇ ਘੰਟੇ ਚੱਲਿਆ ਹੋਇਆ?
1137 ਘੰਟੇ।
1137 ਘੰਟੇ।
ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਚੇਂਜਰ ਵਾਲਾ TRACTOR 60 ਹਾਊਸ ਪਾਵਰ ਦਾ।
3 ਸਪੀਡ ਆ, 21 ਮਾਡਲ ਆ, PB 46 ਨੰਬਰ ਆ, 90 ਪੈਸੇ ਟਾਇਰ ਟਰੈਕਟਰ ਨੂੰ ਨਾਲ ਦੇ ਆ।
ਠੀਕ ਹੈ। ਠੀਕ ਹੈ ਜੀ।
1000 ਕੁ ਘੰਟਾ ਚੱਲਿਆ ਹੋਇਆ।
ਇਹ ਵੀ 1000 ਕੁ ਘੰਟਾ ਚੱਲਿਆ, ਕੰਡੀਸ਼ਨ ਪੂਰੀ ਸਾਫ ਹੀ ਹੈ ਟਰੈਕਟਰ ਦੀ, ਹੈ ਨਾ ਬਾਈ ਜੀ? ਤੇ ਜੇ ਕਹੀਏ ਬਾਈ ਜੀ ਸੁਪਰ ਸੀਡਰ ਨੂੰ ਧੱਕ ਪਾਉਣ ਵਾਲਾ ਟਰੈਕਟਰ ਹੈਗਾ ਇਹ। ਇਹ ਨਹੀਂ ਬੱਸ ਚ ਆਉਂਦਾ, ਸੁਪਰ ਸੀਡਰ ਦੀ ਬੱਸ ਕਰਾਉਂਦਾ ਵੀ। ਕੰਡੀਸ਼ਨ ਸਾਫ ਆ ਕਿ ਓਕੇ ਰਿਪੋਰਟ ਆ। ਤੇ ਨੰਬਰ ਪੰਜਾਬ ਆ ਬਾਈ ਜੀ?
ਪੰਜਾਬ ਜੀ ਪੰਜਾਬ, PB 46।
ਲੈ ਵੀ PB 46।
first party, ਨਗਦ ਕੈਸ਼।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ 5310।
ਹਿੱਸਾ ਖੁੱਲ੍ਹਵਾਂ।
ਠੀਕ ਹੈ ਜੀ।
ਰਿਵਰਸ ਪੀਟੀਓ।
ਲੈ ਵੀ ਰਿਵਰਸ ਪੀਟੀਓ।
ਡਿਸਟ੍ਰੀਬਿਊਟਰ ਲੱਗਿਆ, ਟੌਪ ਮਾਡਲ ਆ।
ਠੀਕ ਹੈ, ਡਿਸਟ੍ਰੀਬਿਊਟਰ ਲੱਗਿਆ, ਟੌਪ ਮਾਡਲ ਹੈਗਾ, ਪੈਰਦਾਨ ਸਾਫ ਨੇ ਕਿ ਬਾਈ ਜੀ। ਤੇ ਟਾਇਰ ਬਾਈ ਜੀ?
2020 ਮਾਡਲ ਆ ਵੀਰੇ, ਟਾਇਰ 75 ਤੋਂ 80 ਪੈਸੇ ਨਾਲ ਦੇ।
ਲੈ ਵੀ 75 ਤੋਂ 80 ਪੈਸੇ ਨਾਲ ਦੇ ਟਾਇਰ ਨੇ। ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਚੱਲਿਆ ਗਿਆ ਯਾਰ 2000 ਘੰਟਾ।
ਲੈ ਵੀ 2000 ਘੰਟਾ ਚੱਲਿਆ ਹੈਗਾ, ਓਰੀਜਨਲ ਹੀ ਬਾਈ ਜਿੰਨਾ ਵੀ ਹੈਗਾ?
ਸਾਰਾ ਰੀਜਨਲ ਵੀਰੇ ਤੇ।
ਠੀਕ ਹੈ ਜੀ। ਲੈ ਵੀ ਬਾਕੀ ਚੈੱਕ ਵੀ ਕਰ ਸਕਦੇ ਹੋਗੇ। ਬਠਿੰਡੇ ਦਾ ਨੰਬਰ ਆ, 20 ਮਾਡਲ ਆ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ ਵੀਰੇ 6,98,000।
ਠੀਕ ਹੈ ਜੀ। ਤੇ ਬਾਕੀ ਦੇਖ ਸਕਦੇ ਹੋ ਬਈ ਚਿੱਟਾ ਚੁੱਟਾ ਅਜੇ ਤੱਕ ਨਾਲ ਦੀ ਪਏ ਨੇ ਨਾ ਬਾਈ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀ ਓਕੇ ਰਿਪੋਰਟ ਆ। ਤੇ ਅੱਗੇ ਬਾਈ ਜੀ ਸੋਨਾਲੀਕਾ 705 14 ਮਾਡਲ ਆ।
14 ਮਾਡਲ। ਹਾਂ, PB 29 Moga number ਆ।
ਪਾਵਰ ਸਟੀਅਰਿੰਗ ਚ ਬਾਈ ਜੀ?
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਆ, 2 ਸਪੀਡ ਆ, 90 95 ਪੈਸੇ ਟਾਇਰ ਆ।
ਲੈ ਠੀਕ ਹੈ, 90 95 ਪੈਸੇ ਟਾਇਰ ਹੈਗੇ ਆ। ਮਹਿੰਗਾ ਵਾਲਾ ਟਾਇਰ ਆ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ 4,20,000 ਆ ਵੀਰੇ 14 ਮਾਡਲ ਦੀ।
ਠੀਕ ਹੈ ਜੀ। ਡਿਸਟ੍ਰੀਬਿਊਟਰ ਬਾਈ ਜੀ?
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਠੀਕ ਹੈ ਜੀ। ਲਓ ਵੀ ਡਿਸਟ੍ਰੀਬਿਊਟਰ ਲੱਗਿਆ, ਕੰਡੀਸ਼ਨ ਪੂਰੀ ਸਾਫ ਆ। ਜਿਵੇਂ ਜੀ ਡੰਡਾ ਡਰਾਵਲ ਪੱਟੀ ਸਰਵਿਸ ਨਾਲ।
ਨਾਲ ਨਾਲ ਵੀਰੇ ਨਾਲ।
ਤੇ ਇਹਦੇ ਨਾਲ ਛਤਰੀ ਬਾਈ ਜੀ?
ਇਹਦੇ ਨਾਲ ਛਤਰੀ ਹੈ ਨਹੀਂ ਕਿ ਡੰਡਾ ਡਰਾਈਵਰ ਨਾਲ।
ਠੀਕ ਹੈ ਜੀ।
ਇਹ 963 19 ਮਾਡਲ ਆ, ਬਠਿੰਡਾ ਨੰਬਰ ਆ, PB 03, ਨਗਦ ਕੈਸ਼, ਫਸਟ ਪਾਰਟੀ।
ਤੇ ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਨਗਦ ਕੈਸ਼
ਟਾਇਰ ਨਾਲ ਦੇ 85 ਪੈਸੇ।
ਤੇ ਘੰਟੇ ਬਾਈ ਜੀ?
ਘੰਟੇ 1500 ਚੱਲੇ ਤਕਰੀਬਨ।
ਠੀਕ ਹੈ ਜੀ। ਲੈ ਵੀ 1500 ਘੰਟਾ ਚੱਲਿਆ, ਓਰੀਜਨਲ ਹੀ ਹੈਗਾ ਬਾਈ। ਇੰਜਨ ਗੇਅਰ ਦੀ ਗਰੰਟੀ ਹੈਗੀ ਪੂਰੀ ਫੁੱਲ ਤੇ ਕੰਡੀਸ਼ਨ ਦਾ ਵੀ ਪੂਰਾ ਸਾਫ ਹੈ।
ਬਾਹ ਕੇ ਲੈ ਜਾਣ ਯਾਰ, ਜੇ ਬੰਦੇ ਪੇਮੈਂਟ ਸਾਰੀ ਦੇ ਕੇ ਜਾਂਦੇ ਆ ਨਾ, 20 ਦਿਨਾਂ ਨੂੰ ਜੇ ਟਰੈਕਟਰ 'ਚ ਕਮੀ ਲੱਗਦੀ ਹੈ ਕਿ ਟਰੈਕਟਰ ਛੱਡ ਜਾਣਾ, ਰੁਪਈਏ ਲੈ ਜਾਣਾ।
ਠੀਕ ਹੈ ਜੀ। 20 ਦਿਨਾਂ ਦੀ ਗਰੰਟੀ ਵਾਲਾ ਟਰੈਕਟਰ ਹੈਗਾ ਨਾ ਆਪਾਂ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ 6,45,000 ਹੈ।
ਲੈ ਵੀ 6,45,000 ਰੁਪਿਆ, ਮੌਕੇ ਤੇ ਮਾਣ ਤਾਨ ਹੋ ਜਾਊਗਾ, ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ।
50 ਵਾਲਾ ਇਹ ਹੈਗਾ ਵੀਰੇ 19 ਮਾਡਲ, 2 ਸਪੀਡ ਆ।
ਠੀਕ ਹੈ ਜੀ, 19 ਮਾਡਲ, 2 ਸਪੀਡ।
19 ਮਾਡਲ, 2 ਸਪੀਡ, ਨਵੇਂ ਟਾਇਰ ਲਾਏ ਹੋਏ ਆ।
ਠੀਕ ਹੈ ਜੀ।
ਬਠਿੰਡਾ ਨੰਬਰ ਆ।
ਨਾਲ ਦੇ ਟਾਇਰ ਤਾਂ ਨਹੀਂ ਹੈਗੇ ਬਾਈ ਜੀ?
ਨਹੀਂ ਨਹੀਂ, ਦੁਬਾਰੇ ਲਾਏ ਆ। ਟਾਇਰ 'ਚ ਘੱਟ ਸੀਗਾ, ਫਿਰ ਚਾਰੇ ਹੀ ਨਵੇਂ ਕਰਤੇ।
ਠੀਕ ਹੈ, ਟਾਇਰ ਦੁਬਾਰੇ ਦੇ ਆਪ। ਠੀਕ ਹੈ। ਲਓ ਵੀ ਚਾਰੇ ਬਾਈ ਕਹਿੰਦਾ ਨਵੇਂ ਟਾਇਰ ਲਵਾਤੇ। ਅਜੇ ਦੇਖ ਸਕਦੇ ਹੋ ਕਿ ਮਾੜੀ ਮਾੜੀ ਰਬੜ ਵੀ ਪਈ ਹੈਗੀ ਬੈਕ ਟਾਇਰਾਂ ਤੇ। ਟਾਇਰਦਾਨ ਵੀ ਦੇਖ ਸਕਦੇ ਹੋ। ਬਾਕੀ ਪਾਵਰ ਸਟੀਅਰਿੰਗ ਆ, 19 ਮਾਡਲ ਆ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਕਿ 5 ਲੱਖ ਤੇ 40,000।
ਲੈ ਵੀ 5 ਲੱਖ ਤੇ 40,000 ਰੁਪਿਆ। ਇੰਜਨ ਗੇਅਰ ਦਾ ਓਕੇ ਬਾਈ?
ਬਾਈ ਜਮਾ ਓਕੇ, ਬਾਹ ਕੇ ਲੈ ਜਾਣ ਜਾ ਟਰੈਕਟਰ ਗਰੰਟੀ ਨਾਲ।
ਜਮ। ਠੀਕ ਹੈ ਜੀ।
ਜੇ ਕਿਸੇ ਪਾਸੋਂ ਟੱਚਿੰਗ ਪੁਆਇੰਟ ਹੋਵੇ ਟਰੈਕਟਰ ਨੂੰ, ਆਪਾਂ ਫੇਰ ਵੀ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ। ਲੈ ਵੀ ਟੱਚਿੰਗ ਪਚਿੰਗ ਵੀ ਹੋਵੇ ਨਾ, ਬਾਈ ਕਹਿੰਦਾ ਕਲਮ ਤਲਕ ਦੀ ਗਰੰਟੀ ਹੈਗੀ ਹੈ ਵੀ ਹੁੱਕ ਲੱਗੀ ਹੋਈ ਆ। ਪੀਟੀ ਸਾਫਟ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਘੱਟ ਯੂਜ਼ ਕੀਤਾ ਹੋਇਆ ਹੈਗਾ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਵੀਰੇ 5,40,000।
5,40,000 ਰੁਪਇਆ।
ਹਾਂ, ਡਿਸਕਾਊਂਟ ਕਰਾਂਗੇ ਵੀਰੇ, ਜਦੋਂ ਆ ਕੇ ਤੁਹਾਡਾ ਨਾਂ ਲੈ ਕੇ ਮਾਨ ਤਾਨ ਕਰਾਂਗੇ ਫਿਰ।
ਮੌਕੇ ਤੇ ਬਾਈ ਜੀ ਸਹੀ ਜਿਹਾ ਲੱਗ ਜਾ। ਠੀਕ ਹੈ ਜੀ। ਤੇ ਬਾਕੀ ਹੋਰ ਟਰੈਕਟਰ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਨੇ।
ਆਉਂਦੇ ਰਹਿੰਦੇ, 14-15 ਲੀਟਰ ਹੁੰਦੇ ਉੱਚੇ ਮਾਡਲ ਹੀ ਤਕਰੀਬਨ ਸਾਰੇ।
ਠੀਕ ਹੈ ਜੀ। ਜੇ ਕਿਸੇ ਨੇ ਟਰੈਕਟਰ ਵੇਚਣਾ ਹੋਵੇ ਬਾਈ?
ਹਾਂਜੀ ਹਾਂ, ਲਵਾਂਗੇ ਆਪਾਂ, ਜੇ ਕੋਈ ਦੱਸ। ਆਪਣਾ ਨੰਬਰ ਸਕਰੀਨ ਤੇ ਬੋਲ ਦਿੰਨੇ ਆ।
ਠੀਕ ਹੈ ਜੀ।
ਨਾਮ ਮੇਰਾ ਗੁਰਤੇਜ ਸਿੰਘ ਪੰਚ, ਪਿੰਡ ਪੂਹਲਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ, ਪੱਤੀ ਚੈਣਾ। ਮੋਬਾਈਲ ਨੰਬਰ 98772 70831।
ਠੀਕ ਹੈ ਬਾਈ ਜੀ।
98772 70831 ਤੇ ਸੰਪਰਕ ਕਰ ਸਕਦੇ।
ਠੀਕ ਹੈ ਜੀ। ਠੀਕ ਹੈ। ਕੰਬਾਈਨਾਂ ਤਾਂ ਨਹੀਂ ਹੁਣ ਤਾਂ ਨਹੀਂ ਵਿਕਾਊ ਹੈਗੀ ਬਾਈ?
ਨਹੀਂ, ਹੁਣ ਕੰਬਾਈਨ ਇੱਕ 21 ਮਾਡਲ ਕਰਤਾਰ ਖੜੀ ਹੈਗੀ, 21 ਮਾਡਲ ਆ ਗਈ, ਨਗਦ ਕੈਸ਼ ਦੀ ਹੈ, ਮੇਰੇ ਆਪ ਦੇ ਨਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੋ ਤੂੜੀ ਵਾਲੀਆਂ ਜਗਤਜੀਤ ਖੜੀਆਂ, ਇੱਕ 19, ਇੱਕ ਦੋ 21 ਮਾਡਲ ਆ, ਇੱਕ ਕੇਸ 23 24 ਮਾਡਲ ਆ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਸੰਪਰਕ ਕਰ ਲੈਣਗੇ ਨਾ ਬਾਈ, ਜੇ ਕਿਸੇ ਵੀਰ ਨੇ ਲੈਣੀ ਹੋਈ।
ਹਾਂਜੀ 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 ਹਾਂਜੀ, ਠੀਕ, ਓਕੇ ਵੀਰੇ, thank.
ਠੀਕ ਹੈ ਬਾਈ। ਠੀਕ ਹੈ ਬਾਈ ਜਗਤਾਰ, ਬਹੁਤ ਬਹੁਤ ਧੰਨਵਾਦ। ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।